ਦੋਸਤੋ, ਅੱਜ ਗੱਲ ਕਰਾਂਗੇ ਪ੍ਰਸਿੱਧ ਗਾਇਕ ਸੁਰਜੀਤ ਖਾਨ ਦੀ। ਛੋਟੇ ਜਿਹੇ ਪਿੰਡ ਬਲਟਾਣੇ ਤੋਂ ਉੱਠ ਕੇ ਅੱਜ ਪੂਰੇ ਵਰਲਡ ਦੇ ਵਿੱਚ ਆਪਣੀਆਂ ਧੁੰਮਾਂ ਪਾ ਰਿਹਾ ਹੈ ਔਰ ਪੂਰੇ ਵਰਲਡ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਸੁਰਜੀਤ ਖਾਨ ਨੇ। ਸੋ ਜੇ ਗੱਲ ਕਰੀਏ ਤਾਂ ਸੁਰਜੀਤ ਖਾਨ ਬਾਈ ਬਹੁਤ ਵੱਡੇ ਪੱਧਰ ਤੇ ਅ, ਅੱਜ ਬਾਈ ਦਾ ਨਾਮ ਹੈ ਔਰ ਮੇਰਾ ਖਿਆਲ ਵੀ ਕੈਨੇਡਾ, ਅਮਰੀਕਾ, ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਆ, ਉੱਥੇ ਉੱਥੇ ਸੁਰਜੀਤ ਖਾਨ ਦੇ ਸ਼ੋਅ ਹੁੰਦੇ ਆ।
ਬੜਾ ਕਹਾ ਲਾਊ ਸਰਜੀਤ ਖਾਨ ਗੱਡ ਕੇ, ਤੂੰ ਵੀ ਕਹਿੰਦਾ ਨੱਚੇਂਗੀ ਰਕਾਨੇ ਪੱਬ ਚੱਕ ਕੇ। ਜਿੰਨੇ ਚਨੇ ਲੋਕੀ ਸਾਰਾ ਵਿਆਹ ਕਰਦੇ, ਐਨੇ ਦੇ ਤਾਂ ਕੱਲੇ ਤੇਰੇ ਗਹਿਣੇ ਹੋਣੇ ਐ। ਜੇ ਮਾਲ ਵਿੱਚ ਤੇਰੇ ਕਹਿੰਦਾ ਪੇਕੇ ਜੱਟੀਏ, ਉਹ ਆਹ ਦੇ ਵਿੱਚ ਤੇਰੇ ਹੁਣ ਸਹੁਰੇ ਹੋਣੇ, ਹੁਣ ਸਹੁਰੇ ਹੋਣੇ ਐ। ਬਹੁਤ ਬਹੁਤ ਮੁਬਾਰਕਾਂ ਬਾਈ।
ਅ, ਸੁਰਜੀਤ ਖਾਨ ਦੀ ਮੈਰਿਜ ਹੋਈ ਤਾਂ ਸਮਾਣੇ ਤੋਂ ਅਸੀਂ ਇਨਵਾਈਟ ਸੀ ਔਰ ਉਹਨਾਂ ਟਾਈਮਾਂ ਦੇ ਵਿੱਚ ਅ, ਜਿਹੜਾ ਅਖਾੜਾ ਲੱਗਿਆ ਹੋਇਆ ਸੀ, ਉਹਦੇ ਵਿੱਚ ਸੁਰਜੀਤ ਬਿੰਦਰਖੀਆ ਔਰ ਹੋਰ ਵੀ ਕਾਫੀ ਜ਼ਿਆਦਾ ਸਿੰਗਰ ਸਨ। ਪਟਿਆਲੇ ਤੋਂ ਅਸੀਂ ਅ, ਮੈਡਮ ਸੀਮਾ ਮੱਟੂ, ਉਹਨਾਂ ਦਿਨਾਂ ਵਿੱਚ ਗੀਤ ਵੀ ਕੀਤਾ ਸੀ। ਸੋ ਇੱਕ ਹੋਰ ਬਹੁਤ ਇੰਟਰਸਟਿੰਗ ਗੱਲ ਹੈ, ਸੋ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ ਜਿਹੜਾ ਬਿੰਦਰਖੀ ਨੇ ਗੀਤ ਗਾਇਆ ਸੀ, ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਇਹ ਪਹਿਲਾਂ ਜਿਹੜਾ ਗੀਤ ਹੈ ਇਹ ਅ, ਗਾਇਕ ਅ, ਸੁਰਜੀਤ ਖਾਨ ਨੇ ਗਾਇਆ ਸੀ। ਬਾਅਦ ਦੇ ਵਿੱਚ ਸ਼ਮਸ਼ੇਰ ਸੰਧੂ ਹੋਰਾਂ ਨੇ ਉਸ ਗੀਤ ਨੂੰ ਅ, ਸੁਰਜੀਤ ਬਿੰਦਰਖੀਏ ਦੀ ਆਵਾਜ਼ ਦੇ ਵਿੱਚ ਡੱਬ ਕਰ ਦਿੱਤਾ ਗਿਆ ਸੀ।
ਕਰਦੀ ਪਿਆਰ ਪਰ ਅੰਦਰੋਂ ਡਰੇ, ਤਾਈਓ ਤਾਂ ਤੂੰ ਸਾਡੇ ਨਾਲ ਗੱਲ ਨਾ ਕਰੇ।